ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਾਂਗੇ ਕਿ ਆਪਣੇ ਬੱਚੇ ਦੇ ਸਾਹਮਣੇ ਇਹ 8 ਕੰਮ ਸਾਨੂੰ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ। ਪਲੀਜ਼ ਵੀਡੀਓ ਨੂੰ ਪੂਰਾ ਸੁਣ ਲਿਆ ਕਰੋ ਜੀ। ਆਪਣੇ ਬੱਚੇ ਦੇ ਸਾਹਮਣੇ ਕਿਸੇ ਦੂਸਰੇ ਇਨਸਾਨ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ ਸਾਨੂੰ। ਆਪਣੇ ਬੱਚੇ ਦੇ ਸਾਹਮਣੇ ਕਦੇ ਵੀ, ਕਿਤੋਂ ਵੀ, ਭਾਵੇਂ ਕੋਈ ਸ਼ੌਪ ਹੋਵੇ, ਭਾਵੇਂ ਕਿਸੇ ਦਾ ਘਰ ਹੋਵੇ, ਚੋਰੀ ਨਹੀਂ ਕਰਨੀ ਚਾਹੀਦੀ। ਸਾਨੂੰ ਆਪਣੇ ਬੱਚਿਆਂ ਨੂੰ ਕਿਸੇ ਦੂਸਰੇ ਦੇ ਸਾਹਮਣੇ ਨਾ ਹੀ ਚਿੜਾਉਣਾ ਚਾਹੀਦਾ ਹੈ, ਨਾ ਹੀ ਉਹਨਾਂ ਦਾ ਕਿਸੇ ਪ੍ਰਕਾਰ ਦਾ ਮਜ਼ਾਕ ਉਡਾਉਣਾ ਚਾਹੀਦਾ ਹੈ ਜਦੋਂ ਸਾਰੇ ਬੈਠੇ ਹੋਣ। ਆਪਣੇ ਬੱਚੇ ਦੀ ਤੁਲਨਾ ਕਿਸੇ ਹੋਰ ਦੇ ਬੱਚੇ ਦੇ ਨਾਲ ਕਦੇ ਵੀ ਨਾ ਕਰੋ ਕਿ ਉਹ ਇੱਦਾਂ ਦਾ, ਤੂੰ ਇੱਦਾਂ ਦਾ, ਤੂੰ ਇੱਦਾਂ ਨਹੀਂ, ਉਹ ਉੱਦਾਂ ਦਾ। ਜਿਹੜੀ ਗੱਲ ਨਾਲ ਬੱਚੇ ਦਾ ਦਿਲ ਦੁਖੇ, ਉਸਨੂੰ ਠੇਸ ਪਹੁੰਚੇ, ਉਹ ਗੱਲ ਉਸਨੂੰ ਕਦੇ ਵੀ ਨਹੀਂ ਕਹਿਣੀ ਚਾਹੀਦੀ। ਬੱਚੇ ਨੂੰ ਕਦੇ ਵੀ ਸਰੀਰ ਦੀ ਬਣਾਵਟ ਨੂੰ ਲੈ ਕੇ ਕੋਈ ਟੀਚਰ ਮਜ਼ਾਕ ਨਹੀਂ ਕਰਨਾ ਚਾਹੀਦਾ ਕਿ ਤੂੰ ਜ਼ਿਆਦਾ ਮੋਟਾ ਹੈ ਜਾਂ ਫਿਰ ਤੂੰ ਜ਼ਿਆਦਾ ਪਤਲਾ ਹੀ ਹੈ। ਸਾਨੂੰ ਬੱਚਿਆਂ ਦੇ ਸਾਹਮਣੇ ਜਿਵੇਂ ਕਿ ਸ਼ਰਾਬ ਪੀਣਾ, ਗੰਦੀਆਂ ਗਾਲਾਂ ਕੱਢਣੀਆਂ, ਸਮੋਕਿੰਗ ਕਰਨਾ, ਕਿਸੇ ਨੂੰ ਮਾੜਾ ਚੰਗਾ ਬੋਲਣਾ ਜਾਂ ਆਪਾਂ ਸਤਿਕਾਰ ਨਹੀਂ ਕਰਦੇ ਘਰੇ ਆਏ ਦਾ, ਹੈ ਨਾ, ਇਹ ਗੱਲਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਬੱਚਿਆਂ ਨੂੰ ਸਹੀ ਸਿਖਾਓ। ਸਾਨੂੰ ਬੱਚਿਆਂ ਸਾਹਮਣੇ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਮਾਂ-ਬਾਪ ਨੂੰ ਹਮੇਸ਼ਾ ਇੱਕ ਦੂਜੇ ਦੀ ਗੱਲ ਮੰਨਣੀ ਚਾਹੀਦੀ ਹੈ ਤਾਂ ਕਿ ਬੱਚੇ ਵੀ ਸਾਡੇ ਤੋਂ ਸਿੱਖ ਸਕਣ। ਇਹੀ ਤਾਂ ਹੈ, ਜਦੋਂ ਬੱਚਾ ਪਹਿਲਾਂ ਸਿੱਖਦਾ, ਉਹ ਘਰੋਂ ਹੀ ਸਿੱਖਦਾ। ਅਤੇ ਹਮੇਸ਼ਾ ਆਪਾਂ ਨੂੰ, ਮਾਂ ਬਾਪਾਂ ਨੂੰ ਚਾਹੀਦਾ ਕਿ ਬੱਚਿਆਂ ਸਾਹਮਣੇ ਇਕੱਠੇ ਰਹੋ, ਲੜਾਈ ਨਾ ਕਰੋ। ਜੇ ਹੁੰਦੀ ਵੀ ਹੈ ਤਾਂ ਇੱਕ ਸਾਈਡ 'ਤੇ ਹੋ ਕੇ ਕਰ ਸਕਦੇ ਹਾਂ ਆਪਾਂ, ਪਰ ਬੱਚਿਆਂ ਸਾਹਮਣੇ ਨਹੀਂ ਕਰ ਸਕਦੇ। ਦੂਜੀ ਗੱਲ ਇਹ ਹੈ ਵੀ ਚੋਰੀ ਦੀ ਗੱਲ ਸੀਗੀ, ਹੈ ਨਾ, ਚੋਰੀ ਤਾਂ ਆਪਾਂ ਕਿਸੇ ਨੇ ਕਿਤੋਂ ਵੀ ਨਹੀਂ ਕਰਨੀ ਹੁੰਦੀ, ਭਾਵੇਂ ਬੱਚੇ ਦੇਖ ਰਹੇ ਆ, ਭਾਵੇਂ ਨਹੀਂ ਦੇਖ ਰਹੇ। ਇੱਕ ਗੱਲ ਹੋਰ ਕਿ ਜਦੋਂ ਬੱਚਿਆਂ ਨੂੰ ਆਪਾਂ ਬੱਚਿਆਂ ਦੇ ਸਾਹਮਣੇ ਵੱਡਿਆਂ ਦਾ ਸਤਿਕਾਰ ਕਰਾਂਗੇ ਤਾਂ ਬੱਚੇ ਸਾਡਾ ਕਰਨਗੇ ਅਤੇ ਦੂਜਿਆਂ ਦਾ ਵੀ ਕਰਨਗੇ। ਜਦੋਂ ਆਪਾਂ ਨੂੰ ਦੇਖਣਗੇ ਉਹ ਵੀ ਹਾਂ, ਮੇਰੇ ਪੇਰੈਂਟਸ ਵੱਡਿਆਂ ਦਾ ਸਤਿਕਾਰ ਕਰਦੇ ਆ, ਹਾਂਜੀ ਨਾਂਜੀ ਕਰਕੇ ਗੱਲ ਕਰਦੇ ਆ, ਤਾਂ ਉਹੀ ਸਾਤੋਂ ਸਿੱਖ ਕੇ ਆਪਣੇ ਲਾਈਫ 'ਚ ਉਹ ਜ਼ਰੂਰ ਕਰਨਗੇ। ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ ਜੀ, ਲਾਈਕ ਵੀ ਕਰ ਦਿਓ, ਸ਼ੇਅਰ ਅਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਓ। ਪਤਾ ਨਹੀਂ ਕੀ ਹੈ, ਵੀਡੀਓ ਨੂੰ ਤੁਸੀਂ ਸੁਣਦੇ ਨਹੀਂ ਜਾਂ ਨਹੀਂ, ਹੈ ਨਾ, ਮਤਲਬ ਚਲੋ ਤੁਹਾਡੀ ਇੱਛਾ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ।